ਹਾਂਜੀ ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਪੁਆਇੰਟਾਂ ਵਿੱਚ ਗੁਣਾਂ ਕਰਨੀ ਸਿੱਖਾਂਗੇ। ਬਹੁਤ ਹੀ ਸਿੰਪਲ ਟ੍ਰਿਕ ਹੈ, ਵੇਖਣ ਵਿੱਚ ਔਖਾ ਲੱਗਦਾ ਹੈ ਪਰ ਸਵਾਲ ਬਹੁਤ ਸੌਖਾ ਹੈ। ਇਸ ਵਿੱਚ ਤਿੰਨ ਰਕਮਾਂ ਹਨ। ਪਹਿਲੀ ਰਕਮ ਵਿੱਚ ਤਿੰਨ ਹੈ, ਫਿਰ ਇੱਕ, ਫਿਰ ਇੱਕ। ਤਿੰਨ ਨੂੰ ਆਪਾਂ ਇੱਕ ਨਾਲ ਗੁਣਾ ਕਰਾਂਗੇ, ਇੱਕ ਤੀਆ ਤੀਆ। ਫਿਰ ਤਿੰਨ ਨੂੰ ਇੱਕ ਨਾਲ ਗੁਣਾ ਕਰਾਂਗੇ, ਇੱਕ ਤੀਆ ਤੀਆ, ਤੇ ਆਪਾਂ ਤਿੰਨ ਲਿਖ ਦੇਣਾ ਹੈ। ਫਿਰ ਪਹਿਲੀ ਰਕਮ ਵਿੱਚ ਇੱਕ ਛੱਡ ਕੇ ਪੁਆਇੰਟ ਹੈ, ਫਿਰ ਦੋ ਛੱਡ ਕੇ, ਫਿਰ ਤਿੰਨ ਛੱਡ ਕੇ। ਇਹਨਾਂ ਸਾਰਿਆਂ ਨੂੰ ਆਪਾਂ ਗਿਣ ਲਵਾਂਗੇ, ਇੱਕ ਤੇ ਦੋ ਤਿੰਨ ਤੇ ਤਿੰਨ ਛੇ। ਛੇ ਅੱਖਰ ਛੱਡ ਕੇ ਆਪਾਂ ਪੁਆਇੰਟ ਲਾਉਣਾ ਹੈ। ਇਸ ਦੇ ਅੱਗੇ ਉਨੀਆਂ ਜੀਰਵਾਂ ਲਾ ਕੇ ਛੇ ਅੱਖਰ ਬਣਾ ਲੈਣੇ ਹਨ, ਦੋ ਤਿੰਨ ਚਾਰ ਪੰਜ ਤੇ ਛੇ, ਫਿਰ ਪੁਆਇੰਟ ਲਾ ਦੇਣਾ ਹੈ। ਬਹੁਤ ਹੀ ਸਿੰਪਲ ਟ੍ਰਿਕ ਹੈ। ਜਿੰਨੇ ਉੱਪਰ ਅੱਖਰ ਛੱਡ ਕੇ ਪੁਆਇੰਟ ਹੋਵੇਗਾ, ਉਨਾ ਹੀ ਆਪਣਾ ਆਨਸਰ ਪੁਆਇੰਟ ਛੱਡ ਕੇ ਲਗਾਉਣਾ ਹੈ। ਬਹੁਤ ਹੀ ਸੌਖਾ ਤਰੀਕਾ ਹੈ। ਇਸ ਤਰੀਕੇ ਨਾਲ ਤੁਸੀਂ ਹੋਰ ਵੀ ਸਵਾਲ ਕੱਢ ਸਕਦੇ ਹੋ। Thank you for watching my video.